ਤਾਰ ਚੁੱਭਦੀ ਵੀ ਹੈ ਕਿਤੇ, ਛਾਲੇ ਵੀ ਹੁੰਦੇ ਨੇ, ਬ੍ਰਸ਼ ਲੱਗਣ ਕਰ ਤਾਰ ਲੱਗਣ ਕਰਕੇ ਬ੍ਰਸ਼ ਵੀ ਅੱਛੀ ਤਰ੍ਹਾਂ ਨਹੀਂ ਹੋ ਪਾਉਂਦਾ। ਜਦੋਂ ਅੱਛੀ ਤਰ੍ਹਾਂ ਨਹੀਂ ਹੋ ਪਾਉਂਦਾ ਤਾਂ ਦੰਦ ਯੈਲੋ ਹੋ ਜਾਂਦੇ ਨੇ, ਕਈਆਂ ਦੇ ਦੰਦ ਕੀੜਾ ਲੱਗ ਜਾਂਦਾ ਹੈ। ਠੀਕ ਹੈ ਜੀ। ਤੇ ਸਾਲ, 1.5 ਸਾਲ, 2 ਸਾਲ, ਕਈਆਂ ਦੇ 2.5 ਸਾਲ ਵੀ ਇਲਾਜ ਚੱਲਦਾ ਹੈ। ਤੇ ਕਈ ਲੋਕ ਭਾਜੀ ਹੁਣ ਤੁਹਾਡੇ ਵਰਗੇ ਜਿਹੜੇ ਸੱਜਣ ਮਿੱਤਰ ਨੇ, ਜਿਨ੍ਹਾਂ ਨੇ ਕੈਮਰਾ ਫੇਸ ਕਰਨਾ ਡੇਲੀ, ਜਿਨ੍ਹਾਂ ਦੀਆਂ ਏਅਰ ਹੋਸਟੈਸ ਕੁੜੀਆਂ ਹੋ ਗਈਆਂ, ਟੀਵੀ ਸੈਲੀਬ੍ਰਿਟੀਜ਼ ਹੋ ਗਏ, ਟੀਵੀ ਐਕਟਰਸ ਹੋ ਗਏ, ਫਰੰਟ ਡੈਸਕ ਤੇ ਜੌਬ ਕਰਨ ਵਾਲੀਆਂ ਕੁੜੀਆਂ ਹੋ ਗਈਆਂ, ਇਹ ਤਾਰਾਂ ਨੂੰ ਇਹ ਨਹੀਂ ਅਫੋਰਡ ਕਰਦੀਆਂ ਕਿਉਂਕਿ ਇਹਨਾਂ ਦੇ ਸਮਾਈਲ ਕਰਦੀਆਂ ਤਾਂ ਸਾਹਮਣੇ ਵਾਲੇ ਨੂੰ ਦਿਖਦਾ ਹੈਗਾ। ਮੈਂ ਜਿਵੇਂ ਗੱਲ ਕੀਤੀ ਸੀ ਕਿ ਸਮਾਈਲ ਮੈਟਰ ਕਰਦੀ ਹੈ। ਈਵਨ ਤਾਰ ਲੱਗੀ ਵੀ ਉਸ ਬੰਦੇ ਦਾ ਕੌਨਫੀਡੈਂਸ ਥੱਲੇ ਕਰਦੀ ਹੈ।
ਥੱਲੇ ਕਰਦੀ ਹੈ, ਬਿਲਕੁਲ ਸਹੀ।
ਠੀਕ ਹੈ ਜੀ। ਤਾਂ ਫਿਰ ਇੱਕ ਅਲਾਈਨਰ ਜਿਹੜਾ ਇਲਾਜ ਚੱਲਿਆ ਬਿਨਾਂ ਤਾਰ ਤੋਂ ਹੈ, ਤੁਹਾਡੇ ਦੰਦਾਂ ਦੇ ਉੱਤੇ ਇੱਕ ਟਰਾਂਸਪੇਰੈਂਟ ਪਰਤ ਚੜ੍ਹ ਜਾਂਦੀ ਹੈ, ਕਵਰਿੰਗ। ਜਿਹੜਾ ਇਲਾਜ ਤੁਹਾਡਾ 2-2.5 ਸਾਲ ਚ ਹੋਣਾ ਸੀ, ਉਹ ਅਲਾਈਨਰ ਨਾਲ ਅਸੀਂ 5, 6, 7 ਜਾਂ 8 ਮਹੀਨਿਆਂ ਚ ਐਵਰੇਜ, ਕਈ 9-10 ਮਹੀਨਿਆਂ ਚ ਅਸੀਂ ਟ੍ਰੀਟਮੈਂਟ ਪੂਰਾ ਕਰ ਲੈਂਦੇ ਹਾਂ।
ਸਾਲ ਤੋਂ ਥੱਲੇ ਥੱਲੇ।
ਜ਼ਿਆਦਾਤਰ ਕੇਸਾਂ 'ਚ, ਜ਼ਿਆਦਾਤਰ ਕੇਸਾਂ 'ਚ ਵਿਦਨ 6 ਮੰਥ।
ਮਤਲਬ ਹੁਣ ਦੰਦ ਜੇ ਕਿਸੇ ਦੇ ਟੇਢੇ ਆ ਤਾਂ ਉਹਨੂੰ 2 ਸਾਲ ਆਪਣਾ ਜਾਂ 2.5 ਸਾਲ ਟ੍ਰੀਟਮੈਂਟ ਕਰਾਉਣ ਦੀ ਲੋੜ ਨਹੀਂ ਹੈਗੀ।
ਜੇ ਭਾਜੀ 100 ਆਪਾਂ 100% ਕੇਸਿਸ ਦੇ ਵਿੱਚੋਂ 90% ਕੇਸਿਸ ਅਲਾਈਨਰ ਨਾਲ ਠੀਕ ਹੋ ਜਾਂਦੇ ਆ। 10% ਕੇਸਿਸ ਹੁੰਦੇ ਆ ਬਹੁਤ ਕੰਪਲਿਕੇਟਡ, ਜਿੱਥੇ ਅਲਾਈਨਰਸ ਨਹੀਂ ਇਕੱਲੇ ਕੰਮ ਕਰ ਸਕਦੇ, ਜਿੱਥੇ ਸਾਨੂੰ ਤਾਰ ਦਾ ਹੀ ਸਹਾਰਾ ਲੈਣਾ ਪੈਂਦਾ ਹੈ। ਠੀਕ ਹੈ ਜੀ। ਸੋ ਜ਼ਿਆਦਾਤਰ ਕੇਸਾਂ 'ਚ ਆਪਾਂ ਅਲਾਈਨਰਸ ਨਾਲ ਟ੍ਰੀਟਮੈਂਟ ਕਰ ਸਕਦੇ ਹਾਂ, ਬਹੁਤ ਛੇਤੀ ਕਰ ਸਕਦੇ ਹਾਂ। ਇਹਦੇ 'ਚ ਬੈਨੀਫਿਟ ਉਹੀ ਗੱਲ ਹੋ ਗਈ ਕਿ ਤੁਸੀਂ ਸਾਰਾ ਟਰਾਂਸਪੇਰੈਂਟ ਹੈ, ਤੁਸੀਂ ਕਿਸੇ ਨੂੰ ਮਿਲੋ, ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕੁਝ ਵੀਅਰ ਕੀਤਾ ਹੋਇਆ। ਤੁਸੀਂ ਹਾਂ ਜਦੋਂ ਕੁਝ ਖਾਣਾ ਹੈ, ਜਦੋਂ ਬ੍ਰਸ਼ ਕਰਨਾ ਹੈ, ਉਦੋਂ ਤੁਸੀਂ ਉਹ ਉਤਾਰ ਦੇਣਾ ਹੈਗਾ। ਉਹਨੂੰ ਉਤਾਰ ਕੇ ਤੁਸੀਂ ਕਲੀਨ ਕਰਕੇ ਦੁਬਾਰਾ ਵੀਅਰ ਕਰ ਲੈਣਾ ਹੈਗਾ। 4-5 ਮਹੀਨਿਆਂ 'ਚ ਤੁਸੀਂ ਜਿਹੜਾ ਡਿਜ਼ਾਇਰਡ ਤੁਹਾਡਾ ਰਿਜ਼ਲਟ ਅਸੀਂ ਉੱਥੇ ਦੇ ਦੇਣਾ। ਇਹਦੇ 'ਚ ਮੈਂ ਇੱਕ ਗੱਲ ਹੋਰ ਥੋੜ੍ਹੀ ਜਿਹੀ ਐਡ ਕਰ ਦਿੰਦਾ, ਤੁਸੀਂ ਸਵਾਲ ਕੀਤਾ ਸੀ। ਤੁਸੀਂ ਤਾਰ ਭਾਜੀ ਮੇਰੇ ਕੋਲ ਲਵਾਉਣ ਆਏ, ਮੈਂ ਤੁਹਾਨੂੰ ਕਿਹਾ ਕਿ ਕੁੰਵਰ ਜੀ, ਤੁਹਾਡੇ ਦੰਦ ਇੰਨਾ ਟਾਈਮ ਲੱਗੇਗਾ ਤੇ ਬਹੁਤ ਸੋਹਣੇ ਹੋ ਜਾਣਗੇ, ਇਹਨਾਂ ਨੂੰ ਮੈਂ ਇੱਥੇ ਲੈ ਆਉਂਗਾ। ਮੈਂ ਇੱਕ ਆਪਣੇ ਮਨ 'ਚ ਪਿਕਚਰ ਬਣਾਈ, ਮੈਂ ਕੋਸ਼ਿਸ਼ ਕੀਤੀ ਤੁਹਾਨੂੰ ਪਿਕਚਰ ਦਿਖਾਉਣ ਦੀ। ਤੁਸੀਂ ਵੀ ਇੱਕ ਪਿਕਚਰ ਆਪਣੇ ਦਿਮਾਗ 'ਚ ਬਣਾਈ। ਹੋ ਸਕਦਾ ਜਿਹੜੀ ਪਿਕਚਰ ਮੈਂ ਬਣਾਈ ਤੁਸੀਂ ਉਸ ਤੋਂ ਸੋਹਣੀ ਬਣਾ ਲਈ ਹੋਵੇ, ਹੋ ਸਕਦਾ ਉਸ ਤੋਂ ਨੀਵੀਂ ਬਣਾ ਲਈ ਹੋਵੇ। ਤਾਰ ਨਾਲ ਮੈਂ ਜਿੱਦਾਂ ਦੇ ਤੁਹਾਨੂੰ ਦੰਦ ਬਣਾ ਕੇ ਦਿੱਤੇ, ਤੁਸੀਂ ਮੈਨੂੰ ਬਾਅਦ 'ਚ ਕਹਿ ਸਕਦੇ ਹੋ ਕਿ ਡਾਕਟਰ ਸਾਹਿਬ, ਮੇਰੀ ਤਾਂ ਐਕਸਪੈਕਟੇਸ਼ਨ ਹੋਰ ਸੀ। ਜਦੋਂ ਤੁਸੀਂ ਇਹ ਗੱਲ ਸੋਚੀ ਤਾਂ ਮੇਰਾ ਕੀਤਾ ਟ੍ਰੀਟਮੈਂਟ ਸਾਰਾ ਮਤਲਬ ਉਹਦਾ ਕੋਈ ਫਾਇਦਾ ਨਾ ਹੋਇਆ, ਜਦੋਂ ਤੁਸੀਂ ਸੈਟੀਸਫਾਈ ਨਾ ਹੋਏ। ਅਲਾਈਨਰਸ ਦੇ ਵਿੱਚ ਬੈਨੀਫਿਟ ਕੀ ਹੈ ਭਾਜੀ? ਤੁਹਾਡਾ ਟ੍ਰੀਟਮੈਂਟ, ਆਫਟਰ ਟ੍ਰੀਟਮੈਂਟ ਤੁਹਾਡੇ ਦੰਦ ਦਿਖਣਗੇ ਕਿਵੇਂ, ਉਹ ਅਸੀਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਦੇ ਹਾਂ। ਤੁਸੀਂ ਆਓਗੇ, ਅਸੀਂ ਤੁਹਾਡੇ ਦੰਦਾਂ ਦਾ ਸਕੈਨ ਕਰਾਂਗੇ। ਸਾਡੇ ਕੋਲੇ ਇਨ ਹਾਊਸ ਡੈਂਟਲ ਸਕੈਨ ਹੈਗਾ ਸਿਸਟਮ। ਤੁਸੀਂ ਸਾਡੇ ਕੋਲੇ ਵਿਜ਼ਿਟ ਕਰੋ, ਅਸੀਂ ਤੁਹਾਨੂੰ ਸਕੈਨ ਕਰਕੇ ਤੁਹਾਡੀ ਕੰਪਿਊਟਰ ਦੇ ਉੱਤੇ ਸਮਾਈਲ ਦਿਖਾ ਦਾਂਗੇ ਪਹਿਲਾਂ ਹੀ।
ਕਿ ਕੁੰਵਰ ਜੀ, ਤੁਸੀਂ ਟ੍ਰੀਟਮੈਂਟ ਤੋਂ ਬਾਅਦ ਇਦਾਂ ਦੇ ਦਿਖੋਗੇ।
ਪਹਿਲਾਂ ਦਿਖਾ ਦੋਗੇ ਵੀ ਕਿਸ ਤਰੀਕੇ?
ਪਹਿਲਾਂ ਹੀ, ਹਾਂ, ਕਿ ਤੁਸੀਂ ਇਦਾਂ ਦੇ ਦਿਖੋਗੇ। ਜਦੋਂ ਤੁਸੀਂ ਦੇਖ ਲਿਆ ਕਿ ਮੈਂ ਇਦਾਂ ਦਾ ਦਿਖਾਂਗਾ, ਤੁਹਾਡੇ ਲਈ ਫੈਸਲਾ ਲੈਣਾ ਵੀ ਸੌਖਾ ਹੈ। ਤੁਹਾਨੂੰ ਹੂਬਹੂ ਉਦਾਂ ਦੀ ਹੀ ਸਮਾਈਲ ਮਿਲੇਗੀ। ਸੋ ਇਹ ਡੈਂਟਲ ਅਲਾਈਨਰਸ ਦਾ ਇੱਕ ਵੱਡਾ ਫਾਇਦਾ ਹੈ। ਪ੍ਰਸੀਜਨ ਸਾਨੂੰ ਉਸ ਤਰ੍ਹਾਂ ਦੀ ਮਿਲ ਜਾਂਦੀ, ਉਦਾਂ ਦੇ ਦੰਦ ਸਾਨੂੰ ਮਿਲਦੇ ਆ ਦੇਖਣ ਨੂੰ। ਸੋ ਇਹ ਤਾਰਾਂ ਨਾਲੋਂ, ਇਹਦੇ 'ਚ ਕੋਈ ਤਾਰ ਨਹੀਂ ਫਸਦੀ, ਕੋਈ ਛਾਲੇ ਨਹੀਂ ਹੁੰਦੇ, ਕੋਈ ਦੰਦ ਨਹੀਂ ਇਹਦੇ 'ਚ ਖਰਾਬ ਹੁੰਦੇ। ਬੜੀ ਵਧੀਆ ਚੀਜ਼ ਹੈ।
ਮੈਂ ਹੱਸਦਾ ਤਾਂ ਪਿਆ ਸੀ ਵਿੱਚ ਵਿੱਚ, ਮੇਰੇ ਦਿਮਾਗ 'ਚ ਆ ਗਿਆ ਵੀ ਸੈਲੀਬ੍ਰਿਟੀਜ਼ ਨੇ ਵੀ ਲਵਾਏ ਹੋਏ ਆ ਅਲਾਈਨਰਸ, ਕਿਉਂਕਿ ਤੁਸੀਂ ਕਿਹਾ ਸੀ ਵੀ ਜਿਹਦਾ ਫੇਸ ਦਿਖਦਾ ਉਹ ਤਾਰ ਨਹੀਂ ਲਵਾ ਸਕਦਾ।
ਹਾਂਜੀ, ਬਹੁਤ ਸਾਰੇ ਸੈਲੀਬ੍ਰਿਟੀਜ਼ ਸਰ ਸਾਡੇ ਕੋਲ ਵੀ ਇਲਾਜ ਚੱਲਦੇ ਪਏ ਆ, ਜਿਨ੍ਹਾਂ ਦੇ ਸਾਡੇ ਕੋਲ ਨਹੀਂ ਵੀ ਚੱਲਦੇ ਪਏ, ਕਿਉਂਕਿ ਉਹ ਟੀਵੀ ਤੇ ਆਉਂਦੇ, ਸਾਨੂੰ ਬੀਇੰਗ ਅ ਡੈਂਟਿਸਟ ਪਤਾ ਲੱਗ ਜਾਂਦਾ ਕਿ ਇਹਦਾ ਕੀ ਟ੍ਰੀਟਮੈਂਟ ਚੱਲਦਾ ਪਿਆ। ਬਹੁਤ ਜਿਹੜੇ ਪੋਡਕਾਸਟ ਲੋਕੀ ਕਰਦੇ, ਖੁਦ ਅਲਾਈਨਰਸ ਲਗਾ ਕੇ ਅੱਜ ਕੱਲ੍ਹ ਪੋਡਕਾਸਟ ਕਰਦੇ ਪਏ ਆ। ਤੇ ਆਪਾਂ ਚਲੋ ਕਿਸੇ ਦਾ ਨਾਂ ਨਾ ਲਈਏ, ਤੇ it is very common treatment.
ਤੁਹਾਡੇ ਨਾਲ ਐ ਨਹੀਂ ਹੁੰਦਾ ਜਿਵੇਂ ਕਈ ਵਾਰੀ ਸਾਡੇ ਹਰ ਬੰਦੇ ਦਾ ਆਪਣਾ ਕੰਮ ਹੁੰਦਾ ਤਾਂ ਉਹਦਾ ਕੰਮ ਵੱਲ ਧਿਆਨ ਜਾਂਦਾ। ਹੁਣ ਅਸੀਂ ਕਈ ਵਾਰੀ ਰੋਡ ਤੇ ਲੰਘਦੇ ਹੁੰਦੇ ਹਾਂ, ਅਸੀਂ ਸੋਚਣ ਲੱਗ ਜਾਂਦੇ ਹਾਂ, ਯਾਰ ਆਹ ਵੀ ਸਟੋਰੀ ਹੈ, ਆਹ ਵੀ ਕੁਛ, ਆਹ ਵੀ ਇੱਕ ਸ਼ੋਅ ਬਣ ਸਕਦਾ ਹੈ, ਇਹ ਬੰਦੇ ਦੀ ਇੱਕ ਕਹਾਣੀ ਹੈ, ਇਹ ਵੀ ਲੋਕਾਂ ਤੱਕ ਸਾਂਝੀ ਕੀਤੀ ਜਾ ਸਕਦੀ ਹੈ।
<laughs> ਹਾਂ
ਜਾਂ ਕਿਸੇ ਨਾਲ ਗੱਲਬਾਤ ਵੀ ਕਰਦੇ ਹੁੰਦੇ ਆ, ਸਾਨੂੰ ਲੱਗਦਾ ਵੀ ਹਾਂ ਯਾਰ ਆਹ ਕਹਾਣੀ ਬੜੀ ਵਧੀਆ ਬੰਦੇ ਦੀ, ਭਾਵੇਂ ਉਹ ਇੱਕ ਸੈਲੀਬ੍ਰਿਟੀ ਨਹੀਂ ਹੈ, ਪਰ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਬਹੁਤ ਕੁਝ ਕੀਤਾ, ਮਿਹਨਤ ਕੀਤੀ ਹੈ।
ਜੀ ਜੀ ਜੀ।
ਤੁਸੀਂ ਵੀ ਉਸ ਹਿਸਾਬ ਨਾਲ ਜਦੋਂ ਕਿਸੇ ਨੂੰ ਦੇਖਦੇ ਹੋਵੋਗੇ ਤਾਂ ਪਹਿਲਾਂ ਸੋਚਦੇ ਹੋਵੋਗੇ, ਦੰਦਾਂ ਨੂੰ ਦੇਖ ਕੇ ਪਹਿਲਾਂ ਇਹੀ ਧਿਆਨ ਦਿੰਦੇ ਹੋਵੋਗੇ ਵੀ ਇਹਨੇ ਕੁਛ ਨਾ ਕੁਛ ਕਰਾਇਆ ਹੈ, ਕੀ ਕੀ ਮੈਂ ਸੋਚਿਆ, ਕੀ ਮੈਂ ਦੇਖਿਆ ਵੀ ਹਾਂ ਇਹਨੇ ਕੀ ਕੀ ਕਰਾਇਆ ਹੈ।
<laughs> ਭਾਜੀ, ਮੈਂ ਸਾਰੀ ਜ਼ਿੰਦਗੀ ਇਸ ਕੰਮ ਤੇ ਲਾਤੀ ਹੈ। ਜਿਵੇਂ ਉਹ ਮਹਾਭਾਰਤ 'ਚ ਨਹੀਂ ਕਹਿੰਦਾ ਵੀ ਅਰਜਨ ਨੇ ਉਹਦੇ ਤੀਰ ਮਾਰਨਾ ਸੀਗਾ ਮੱਛੀ ਦੀ ਅੱਖ 'ਚ, ਤੇ ਉਹ ਤੈਨੂੰ ਕਹਿੰਦਾ ਕੀ ਦਿਖਦਾ?
ਤੀਰ ਮੱਛੀ ਦੀ ਅੱਖ ਤੇ ਪਾਣੀ ਦੇ,
ਉਹ ਕਹਿੰਦਾ ਮੈਨੂੰ ਤੈਨੂੰ ਮੱਛੀ ਦਿਖਦੀ ਹੈ? ਕਹਿੰਦਾ ਨਹੀਂ, ਮੈਨੂੰ ਅੱਖ ਦਿਖਦੀ ਹੈ।
ਮੈਂ ਤਾਂ ਅੱਖ ਤੇ।
ਉਦਾਂ ਹੀ ਭਾਜੀ ਮੈਨੂੰ ਤਾਂ ਦੰਦ ਹੀ ਦਿਖਦੇ ਆ। ਮੈਂ ਕਿਸੇ ਵਿਆਹ 'ਚ ਚਲਾ ਜਾਵਾਂ, ਕਿਸੇ ਫੰਕਸ਼ਨ 'ਚ, ਕਿਸੇ ਪਾਰਟੀ 'ਚ, ਕਿਸੇ ਗੈਦਰਿੰਗ 'ਚ, ਤੁਸੀਂ ਮੈਨੂੰ ਹੁਣ ਮਿਲੇ ਹੋ, ਮੈਂ ਪਹਿਲੀ ਮੀਟਿੰਗ 'ਚ ਤੁਹਾਡੇ ਦੰਦ ਸਕੈਨ ਕਰਤੇ ਦੇਖ ਕੇ, ਹੈ ਨਾ ਜੀ। ਸੋ ਮੇਰਾ ਤਾਂ ਧਿਆਨ ਉੱਥੇ ਜਾਂਦਾ। ਮੈਂ ਫਿਲਮ ਦੇਖਣ ਜਾਂਦਾ, ਮੈਂ ਸਾਰਾ <laughs> ਤਾਂ ਮੈਂ ਦੇਖਦਾ ਕਿ ਕਿਹੜੇ ਸੈਲੀਬ੍ਰਿਟੀ ਨੇ ਕੀ ਟ੍ਰੀਟਮੈਂਟ ਮਤਲਬ ਲਿਆ ਹੈ। ਈਵਨ ਮੈਂ ਆਪਣੀ ਵਾਈਫ ਨੂੰ ਵੀ ਉਹਦਾ ਵੀ ਸਿਰ ਖਾਂਦਾ ਰਹਿੰਦਾ ਕਿ ਯਾਰ ਇਹਨੂੰ ਇਹ ਟ੍ਰੀਟਮੈਂਟ ਕਰਾ ਲੈਣਾ ਚਾਹੀਦਾ, ਇਹ ਕਿਉਂ ਨਹੀਂ ਕਰਾਂਦਾ। ਤੇ ਹੁੰਦਾ ਵੀ ਏਦਾਂ ਬਹੁਤ ਵਾਰ। ਇੱਕ ਨੂੰ ਤਾਂ ਮੈਂ ਫੋਨ ਵੀ ਕੀਤਾ, ਹੋਰ ਦੱਸੋ।
ਸੈਲੀਬ੍ਰਿਟੀ ਨੂੰ
<laughs> ਹਾਂਜੀ ਹਾਂਜੀ, ਕਿ ਭਾਜੀ ਆਹ ਤੁਸੀਂ ਕਿੱਥੇ ਹੋ, ਫਲਾਣੀ ਜਗ੍ਹਾ ਤੋਂ, ਆਹ ਟ੍ਰੀਟਮੈਂਟ ਤੁਸੀਂ ਕਰਾ ਲਓ।
ਕਰਾ ਲਓ।
ਹਾਂ,
ਕਈ ਵਾਰੀ ਬੰਦੇ ਕਹਿ ਨਹੀਂ ਦਿੰਦੇ ਬੜਾ ਸਿਆਣਾ ਨਾ ਬਣ।
ਨਹੀਂ ਕਹੀ ਜਾਵੇ ਭਾਜੀ, ਆਪਣਾ ਫਰਜ਼ ਆ। ਦੇਖੋ, ਜਿਹੜੀ ਚੀਜ਼ ਤੁਹਾਨੂੰ ਪਤਾ ਹੈ, ਜੇ ਮੈਨੂੰ ਪਤਾ ਕਿ ਅੱਗੇ ਟੋਆ ਭਾਜੀ, ਅੱਗੇ ਨਾ ਥੋੜਾ ਦੇਖ ਕੇ ਲੰਘਿਓ, ਡਿੱਗ ਨਾ ਪਿਓ।
ਹੂੰ
ਜੇ ਤੁਸੀਂ ਕਿਸੇ ਨੂੰ ਦੱਸ ਦੋਗੇ ਤਾਂ ਕੀ ਫਰਕ ਪੈਂਦਾ? ਵੱਧ ਤੋਂ ਵੱਧ ਤੁਹਾਨੂੰ ਕਹਿ ਵੀ ਸਕਦਾ ਤੂੰ ਵੱਧ ਸਿਆਣਾ, ਮੈਨੂੰ ਵੀ ਤਾਂ ਦਿਖਦਾ।
ਹੂੰ
ਕੋਈ ਫਰਕ ਨਹੀਂ ਪੈਂਦਾ ਭਾਜੀ। ਜ਼ਿੰਦਗੀ 'ਚ ਬਹੁਤ ਸੰਘਰਸ਼ਾਂ ਨਾਲ ਅਸੀਂ ਇੱਥੇ ਪਹੁੰਚੇ ਹਾਂ ਤੇ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਖੁਸ਼ੀਆਂ ਦਈਏ।
ਹੂੰ
ਅਸੀਂ ਸਮਾਈਲ ਕਰੈਕਟ ਕਰਦੇ ਹਾਂ, ਉਹਦੇ ਨਾਲ ਖੁਸ਼ੀ ਮਿਲਦੀ ਹੈ।
ਜੇ ਮੈਂ ਤੁਹਾਨੂੰ ਫੋਟੋਜ਼ ਦਿਖਾਵਾਂ, ਤੁਸੀਂ ਦੱਸ ਸਕਦੇ ਹੋ ਵੀ ਕਿਹੜੇ ਕਿਹੜੇ ਸੈਲੀਬ੍ਰਿਟੀ ਨੇ ਕਿਹੜਾ ਕਿਹੜਾ ਟ੍ਰੀਟਮੈਂਟ ਕਰਾਇਆ?
ਬਿਲਕੁਲ ਦੱਸ ਸਕਦੇ ਭਾਜੀ, ਬਿਲਕੁਲ
ਪਹਿਲਾਂ ਤਾਂ ਗੱਲ ਮੈਂ ਬਿਨਾਂ ਹੀ ਸਭ ਤੋਂ ਪਹਿਲਾਂ ਬਾਲੀਵੁੱਡ ਤੇ ਹੀ ਜਾਂਦਾ। ਅਜੇ ਦੇਵਗਨ ਨੂੰ ਜਦੋਂ ਅਸੀਂ ਬਚਪਨ 'ਚ ਦੇਖਦੇ ਸੀ ਨਾ, ਜਾਂ ਨਿਊਜ਼ ਦੇ ਵਿੱਚ ਦੇਖਦੇ ਸੀ, ਤਾਂ ਨਿਊਜ਼ ਦੇ ਵਿੱਚ ਉਹਦੇ ਦੰਦ ਜਿਹੜੇ ਨਾ ਅਜੇ ਦੇਵਗਨ ਦੇ, ਉਹ ਸਹੀ ਨਹੀਂ ਨਜ਼ਰ ਆਉਂਦੇ ਸੀ।
ਜੀ। ਜੀ।
ਤੇ ਵਿੱਚੇ ਹੀ ਜਦੋਂ ਅਜੇ ਦੇਵਗਨ ਦੀ ਫਿਲਮਸ ਦਾ ਦੁਬਾਰਾ ਟ੍ਰੈਂਡ ਆਉਣਾ ਸ਼ੁਰੂ ਹੋਇਆ, ਮਤਲਬ ਇੱਕ ਤਰੀਕੇ ਨਾਲ ਉਹਦੀ ਪਰਸਨੈਲਿਟੀ ਚੇਂਜ ਹੋ ਗਈ। ਗੋਲਮਾਲ ਦੇਖਦੇ ਆ ਤਾਂ ਜਮਾਂ ਹੀ ਉਹਦੀ ਪਰਸਨੈਲਿਟੀ ਚੇਂਜ ਹੁੰਦੀ ਹੈ। ਗੋਲਮਾਲ 1 2 3, ਜਮਾਂ ਜੋ ਪਹਿਲਾਂ ਅਜੇ ਦੇਵਗਨ ਸੀ, ਉਹ ਅਜੇ ਦੇਵਗਨ ਨਹੀਂ ਲੱਗ ਰਿਹਾ ਸੀ, ਉਹ ਇੱਕ ਅਲੱਗ ਅਜੇ ਦੇਵਗਨ ਹੀ ਲੱਗਦਾ ਪਿਆ ਸੀ ਤੇ ਉਹਦੇ ਦੰਦ ਵੀ ਕਿੱਥੇ ਨਾ ਕਿਤੇ ਸਹੀ ਹੋ ਗਏ ਸੀ। ਤੁਸੀਂ ਕਿਹਾ ਸੀ ਪਰਸਨੈਲਿਟੀ ਦਾ ਸਿੱਧਾ ਸਿੱਧੇ ਦੰਦਾਂ ਤੇ ਬੜਾ ਵੱਡਾ ਗੱਲ ਹੈ ਵੀ ਦੰਦ ਸਹੀ ਹੈ ਤਾਂ ਬੰਦੇ ਦੀ ਪਰਸਨੈਲਿਟੀ ਬੜੀ ਵਧੀਆ ਲੱਗਦੀ।
ਬਿਲਕੁਲ ਭਾਜੀ। ਉਹਦੀ ਇੱਕ ਫਿਲਮ ਹੈ ਦਿਲ ਜਲੇ, ਉਹਦੇ ਵਿੱਚ ਨਾ ਬਹੁਤ ਕਲੋਜ਼ ਸ਼ਾਟ ਨੇ, ਤੁਸੀਂ ਦੇਖਿਓ ਉਹਦੇ ਦੰਦ ਕਿੰਨੇ ਕਾਲੇ ਆ, ਕਿੰਨੀ ਗੰਦਗੀ ਜਮੀ ਹੋਈ ਹੈ, because he was a chain smoker. Shahrukh Khan ਵੀ ਸਾਡਾ ਚੇਨ ਸਮੋਕਰ ਹੈ ਸੀ, ਹੁਣ ਛੱਡ ਗਿਆ ਸ਼ਾਇਦ।
ਸੀ ਹੈ।
ਹਾਂ, ਤੇ ਦੰਦ ਉਹਨਾਂ ਦੇ ਬਹੁਤ ਵਿੰਗੇ ਟੇਢੇ ਵੀ ਸੀਗੇ, ਖਰਾਬ ਵੀ ਸੀਗੇ। ਤੇ ਮੈਂ ਉਹਦੀ ਫਿਲਮਾਂ ਦੀ ਜਰਨੀ ਦੱਸਦਾ, ਮੈਂ ਦੇਖਿਆ ਵੀ ਉਹਦੇ ਦੰਦਾਂ ਨੂੰ ਹੇਠਲਿਆਂ ਨੂੰ ਕੋਈ ਪ੍ਰੋਬਲਮ ਆ ਗਈ ਹੋਊਗੀ, ਮੇਬੀ ਉਹਨੇ ਕਢਾਏ ਆ ਜਾਂ ਕੀ ਆ।
ਸ਼ਾਹਰੁਖ ਖਾਨ ਨੇ?
ਨਹੀਂ।
ਅਜੇ ਦੇਵਗਨ।
ਅਜੇ ਦੇਵਗਨ ਦੇ, ਹਾਂਜੀ। ਹੁਣ ਉਹਨੇ ਹੇਠਲੇ ਦੰਦ ਸਾਰੇ ਮਤਲਬ ਮੇਬੀ ਉਹਨੇ ਬ੍ਰਿਜ ਕਰਾਇਆ ਹੋਇਆ ਸਾਹਮਣੇ ਤੇ ਸਮਾਈਲ ਡਿਜ਼ਾਈਨਿੰਗ ਹੈ, ਉੱਪਰਲੇ ਦੰਦ ਉਹਨੇ ਠੀਕ ਕਰਾਏ ਹੋਏ।
ਉਹਨਾਂ ਨੇ ਵੀ ਸਮਾਈਲ ਡਿਜ਼ਾਈਨਿੰਗ ਕਰਾਈ?
ਬਿਲਕੁਲ ਬਿਲਕੁਲ ਬਿਲਕੁਲ। ਉਹ ਗੱਲ ਵੱਖਰੀ ਹੈ, ਭਾਵੇਂ ਉਹ ਐਡ ਕਰਦਾ ਲੋਕਾਂ ਨੂੰ ਕਿ ਤੰਬਾਕੂ ਲਾਓ, ਲੋਕਾਂ ਦੇ ਦੰਦ ਖਰਾਬ ਕਰਦਾ, ਤੇ ਇਹ ਗਲਤ ਗੱਲ ਹੈ ਵੈਸੇ ਉਹਦੇ ਪੱਖ ਦੀ, ਇਹਨੂੰ ਨਹੀਂ ਕਰਨਾ ਚਾਹੀਦਾ ਇਦਾਂ, ਹੈ ਨਾ ਜੀ। ਲੱਖਾਂ ਕਰੋੜਾਂ ਰੱਬ ਨੇ ਤੁਹਾਨੂੰ ਇੰਨੀ ਮਾਣ ਸ਼ੋਹਰਤ ਬਖਸ਼ੀ ਹੈ, ਇੰਨਾ ਪੈਸਾ ਬਖਸ਼ਿਆ ਹੈ, ਤੇ ਕਿਸੇ ਦੇ ਪੁੱਤ ਨੂੰ ਨਹੀਂ ਮਾੜੇ ਪਾਸੇ ਲਾਉਣਾ ਚਾਹੀਦਾ।
ਗੱਲ ਹੈ ਨਾ, ਜਦੋਂ ਦੰਦ ਉਦਾਂ ਦੇ ਸੀ ਉਦੋਂ ਐਡ ਕੀਤੀ ਨਹੀਂ, ਉਦੋਂ ਲੋਕਾਂ ਨੇ ਦਿਖਾਉਂਦਾ ਨਾ ਵੀ ਤੰਬਾਕੂ ਨਾਲ ਇਦਾਂ ਦੇ ਦੰਦ ਹੋ ਜਾਂਦੇ ਆ।
ਆ ਮੇਬੀ ਉਹਨੇ ਬਾਅਦ ਚ ਇਹ ਐਡ ਕਰਨੀ ਹੋਵੇ ਵੀ ਜਦੋਂ ਮੇਰੇ ਵਰਗੇ ਖਰਾਬ ਹੋ ਜਾਣ, ਫਿਰ ਆਹ ਟ੍ਰੀਟਮੈਂਟ ਕਰਾਓ, ਇਦਾਂ ਸਿੱਧੇ ਹੋ ਜਾਣਗੇ। ਸੋ ਉਹਨੇ ਸਮਾਈਲ ਡਿਜ਼ਾਈਨਿੰਗ ਕਰਾਈ ਹੈ ਭਾਜੀ। ਸੋ ਆਪਣਾ ਸ਼ਾਹਰੁਖ ਖਾਨ ਦੀ ਤੁਸੀਂ ਗੱਲ ਕੀਤੀ, ਇਹਨੇ ਸਮਾਈਲ ਡਿਜ਼ਾਈਨਿੰਗ ਕਰਾਈ ਹੈ। ਸਲਮਾਨ ਖਾਨ ਦੀ ਪਹਿਲੀ ਫਿਲਮ ਯਾਦ ਕਰੋ, ਮੈਨੇ।